ਜਿਹੜਾ ਜਿਹੜਾ ਵੀ ਹਮਲਾਵਰ ਹੋ ਕੇ ਆਇਆ, ਗੁਰੂ ਪਾਤਸ਼ਾਹ ਤੱਕ ਪਹੁੰਚਣ ਤੋਂ ਪਹਿਲਾਂ ਹੀ ਗੁਰੂ ਪਾਤਸ਼ਾਹ ਦੇ ਸਿੱਖਾਂ ਨੇ ਉਹਨਾਂ ਦੀ ਭੁਗਤ ਸਵਾਰ ਦਿੱਤੀ, ਉਹ ਗੁਰੂ ਪਾਤਸ਼ਾਹ ਤੱਕ ਪਹੁੰਚ ਹੀ ਨਹੀਂ ਸਕੇ। ਐਸੀ ਕਿਰਪਾ ਗੁਰੂ ਪਾਤਸ਼ਾਹ ਜੀ ਦੀ, ਉੱਥੇ ਨਾਮ ਦੇ ਨਾਲ ਸੰਗਤਾਂ ਨੂੰ ਜੋੜਿਆ, ਨਗਰਾਂ ਦੇ ਵਿੱਚ ਘੁੰਮ ਕਰਕੇ ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਆ। ਸੰਧਵਾਂ ਨਗਰ ਤੋਂ ਆਪਦੇ ਨਗਰ ਵਿੱਚ ਚਰਨ ਪਾਉਂਦੇ ਆ, ਬਬੇਲੀ ਨਗਰ ਵਿੱਚ ਚਰਨ ਪਾਉਂਦੇ ਆ, ਸੰਗਤਪੁਰ ਵਿੱਚ ਚਰਨ ਪਾਉਂਦੇ ਆ। ਅਨੇਕਾਂ ਸੰਗ ਚਰਨਾਂ ਆਪਣੇ ਧਰਤੀ ਨੂੰ ਚਰਨਾਂ ਦੇ ਨਾਲ ਸਰਸ਼ਾਰ ਕੀਤਾ। ਜਿੱਥੇ ਗੁਰੂ ਪਾਤਸ਼ਾਹ ਦੇ ਇਸ ਧਰਤੀ ਦੇ ਉੱਤੇ ਚਰਨ ਪਏ, ਗੁਰੂ ਪਾਤਸ਼ਾਹ ਦੇ ਚਰਨ ਪੈਣ ਦੇ ਨਾਲ ਜਿੱਥੇ ਇਹ ਧਰਤੀ ਪਵਿੱਤਰ ਹੋਈ ਆ, ਉੱਥੇ ਇਹ ਧਰਤੀ ਇੱਕ ਬਹੁਤ ਵੱਡਾ ਮਾਣ ਹੋਣੇ ਨੂੰ ਹੋਰ ਪ੍ਰਾਪਤ ਹੁੰਦਾ ਕਿ ਇਸ ਧਰਤੀ ਨੇ ਸ਼ਹੀਦਾਂ ਨੂੰ ਪੈਦਾ ਕੀਤਾ। ਭੁੰਗਰਨੀ ਨਗਰ ਦੀ ਧਰਤੀ ਨੇ ਸ਼ਹੀਦਾਂ ਨੂੰ ਪੈਦਾ ਕੀਤਾ। ਸਰਦਾਰ ਗਿਆਨ ਸਿੰਘ ਜੀ ਵਰਗੇ, ਜਿਨ੍ਹਾਂ ਦੇਸ਼ ਦੀ ਰਾਖੀ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ ਆ, ਉੱਥੇ ਸਰਦਾਰ ਪਿਆਰਾ ਸਿੰਘ ਜੀ ਭੁੰਗਰਨੀ ਵਰਗੇ, ਜਿਨ੍ਹਾਂ ਕੌਮ ਦੀ ਖਾਤਰ, ਅਣਖ ਗੈਰਤ ਦੀ ਖਾਤਰ ਸ਼ਹਾਦਤ ਦੇ ਜਾਮ ਪੀਤੇ। ਜਿਹੜਾ ਗੁਰੂ ਡੰਮ ਉਸ ਵੇਲੇ ਪੰਜਾਬ ਦੀ ਧਰਤੀ ਤੇ ਚੱਲਦਾ, ਉਸ ਨੂੰ ਠੱਲ੍ਹ ਪਾਉਣ ਵਾਸਤੇ ਸੂਰਮਿਆਂ ਨੇ ਜਾਨਾਂ ਕੁਰਬਾਨ ਕੀਤੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸੱਚੇ ਗੁਰੂ ਦੇ ਨਾਲ ਝੂਠੇ ਗੁਰੂ ਨਾਲ ਨਾਲ ਚੱਲਦੇ ਆਉਂਦੇ ਆ। ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਸੰਗਲਾ ਦੀਪ ਜਦੋਂ ਗੁਰੂ ਪਾਤਸ਼ਾਹ ਗਏ, ਉੱਥੋਂ ਵੀ ਉੱਥੇ ਨਕਲੀ ਗੁਰੂ ਨਾਨਕ ਬਣ ਕੇ ਕਈ ਵਾਰ ਆਪਣੇ ਆਪ ਨੂੰ ਗੁਰੂ ਨਾਨਕ ਬਣ ਕੇ ਜਾਂਦੇ ਰਹੇ।